ਸਾਡੇ ਨੌਜਵਾਨ ਜਨਾਂ ਨੇ ਇੱਕ ਗੁਰਮਤ ਸਮਾਗਮ ਸਭ ਜਨਾਂ ਦੀ ਯਾਦ ਵਿੱਚ ਮਨਾਇਆ ਉਸ ਵਿੱਚ ਸਾਡੇ ਪੰਜਾਬ ਦੇ ਸਿੰਗਰ ਜਸਬੀਰ ਜੱਸੀ ਉਹ ਸ਼ਾਮਲ ਹੋਏ ਅਰ ਉਹਨਾਂ ਨੇ ਦੋ ਗੀਤ ਗਾਏ ਗੁਰੂ ਅਸਤਤ ਵਿੱਚ ਜਿੰਨੂੰ ਕੁਝ ਲੋਕਾਂ ਨੇ ਇੱਕ ਮੁੱਦਾ ਬਣਾ ਲਿਆ ਤੇ ਬੜਾ ਚਰਚਾ ਚੱਲਣਿਆ ਮੈਂ ਉਸ ਨਾਲ ਸੰਬੰਧਿਤ ਤੁਹਾਡਾ ਨਾਲ ਗੱਲ ਕਰਨੀ ਹੈ ਵੈਸੇ ਤਾਂ ਮੈਨੂੰ ਮੈਂ ਕਦੇ ਕਿਸੇ ਗੱਲ ਦਾ ਜਵਾਬ ਨਹੀਂ ਦਿੱਤਾ ਪਰ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਉਹ ਗੱਲ ਜਿਹੜੀ ਹੈ ਉਹਨੂੰ ਸਿੰਘ ਸਾਹਿਬ ਦੇ ਬਿਆਨ ਦੇ ਨਾਲ ਜੋੜ ਕੇ ਇੱਕ ਵੱਖਰੀ ਤਰ੍ਹਾਂ ਦਾ ਮੁੱਦਾ ਮੰਡੇ ਚੰਗੇ ਸ਼ਬਦ ਜਿਹੜੀ ਹੈ ਉਹ ਕਹਿਣ ਦਾ ਲੋਕਾਂ ਨੂੰ ਮੌਕਾ ਮਿਲ ਗਿਆ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਸ੍ਰੀ ਅਕਾਲ ਤਖਸਦ ਸਾਹਿਬ ਸਾਡਾ ਅਕਸਰ ਕੁਝ ਸਥਾਨ ਹੈ ਔਰ ਉਹ ਵੱਡਾ ਰਤਬਾ ਹੈ ਜਿਹੜਾ ਉਹ ਤੇ ਸੇਵਾਦਾਰ ਹੈ ਸਿੰਘ ਸਾਹਿਬ ਜੀ ਨੇ ਕੁਝ ਵੀ ਐਸਾ ਨਹੀਂ ਕਿਹਾ ਜਿਸ ਨੂੰ ਮੁੱਦਾ ਬਣਾਇਆ ਜਾਵੇ ਜਿਹੜੀ ਉਹਨਾਂ ਨੇ ਗੱਲ ਕਹੀ ਹੈ ਕਿ ਗੁਰਬਾਣੀ ਕੀਰਤਨ ਜਿਹੜਾ ਹੈ ਉਹ ਸਿੱਖ ਹੀ ਕਰ ਸਕਦਾ ਹੈ ਪਰ ਮੈਂ ਵਿੱਚ ਇੱਕ ਹੋਰ ਸ਼ਬਦ ਜੋੜ ਦਿਆਂ ਸਿੱਖ ਰਹਿਤ ਮਰਜਾਦਾ ਵਿੱਚ ਲਿਖਿਆ ਹੋਇਆ ਹੈ ਅਮਰਤਾ ਜੀ ਸਿੱਖ ਹੀ ਕੀਰਤਨ ਕਰ ਸਕਦਾ ਹੈ ਸਿੱਖ ਰਹਿਤ ਮਰਜਾਦਾ ਵਿੱਚ ਇਹ ਸ਼ਬਦ ਲਿਖੇ ਹੋਏ ਹਨ ਔਰ ਸਿੰਘ ਸਾਹਿਬ ਨੇ ਇਸ ਵਿੱਚ ਕੁਝ ਵੀ ਕੋਤਾਹੀ ਵਾਲਾ ਬਿਸ਼ਬਦ ਨਹੀਂ ਕਿਹਾ। ਕੋਲਾਂ ਦੀ ਗੱਲ ਨੂੰ ਅਸੀਂ ਸਮਝਿਆ ਨਹੀਂ। ਇੱਕ ਸ਼ਬਦ ਹੈ ਗੁਰਬਾਣੀ। ਜਿਸ ਦਾ ਸੰਬੰਧ ਸਿੱਧੇ ਤੌਰ ਤੇ ਗੁਰੂ ਗ੍ਰੰਥ ਸਾਹਿਬ ਨਾਲ। ਇੱਕ ਹੈ ਭਗਤ ਬਾਣੀ। ਜਿਸ ਦਾ ਸੰਬੰਧ ਸਿੱਧੇ ਤੌਰ ਤੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਵੀ ਹੈ ਤੇ ਔਰ ਭਗਤਾਂ ਦੀ ਬਾਣੀ ਨਾਲ। ਜਿਹੜੇ ਭਗਤਾਂ ਦੇ ਮੁਖਾਰਮਨ ਤੋਂ ਉਚਾਰੀ ਗਈ ਬਾਣੀ ਉਹ ਭਗਤ ਬਾਣੀ ਜਿਹੜੇ ਗੁਰੂ ਸਾਹਿਬ ਦੀ ਮੁਖਾਰਮਨ ਤੋਂ ਉਚਾਰੀ ਗਈ ਉਸ ਨੂੰ ਗੁਰੂ ਬਾਣੀ ਕਿਹਾ ਜਾਂਦਾ ਹੈ ਜਿਹੜਾ ਸਿੰਘ ਸਾਹਿਬ ਉਹਨਾਂ ਨੇ ਸ਼ਬਦ ਵਰਤਿਆ ਉਹ ਗੁਰਬਾਣੀ ਕਿਹਾ ਗਿਆ ਗੁਰੂ ਜੀ ਬਾਣੀ ਜਿਹੜੀ ਹੈ ਉਹ ਕੀਰਤਨੀਏ ਜਿਹੜੇ ਸਾਡੇ ਗੁਰਮਤ ਨਾਲ ਸੰਬੰਧਿਤ ਪ੍ਰਚਾਰਕ ਕੀਰਤਨੀਏ ਹਨ ਉਹਨਾਂ ਦੀ ਗੱਲ ਕੀਤੀ ਜਿਤੋਂ ਤੱਕ ਜਸਵੀਰ ਜਸੀ ਜੀ ਦਾ ਸਵਾਲ ਹੈ ਜਸਬੀਰ ਜੀ ਗੀਤ ਨਹੀਂ ਗਾ ਰਹੇ ਸਨ ਮੈਂ ਉਹਨਾਂ ਨੂੰ ਮਜਬੂਰ ਕੀਤਾ ਕਿ ਤੁਸੀਂ ਗਾਓ ਗੁਰੂ ਹਸਤਤਵ ਵਿੱਚ ਇੱਕਤਾ ਗੀਤ ਲਿਖਿਆ ਹੋਇਆ ਸੀਗਾ ਸਾਡੇ ਬਹੁਤ ਪਿਆਰੀ ਅੰਥਕ ਢਾਡੀ ਚਲੋਚ ਸਿੰਘ ਪਮਦੀਖਰਾਂ ਦਾ ਇੱਕ ਗੀਤ ਹੈ ਕਿ ਬੀਬਾ ਜੀ ਨੇ ਕਿਸੇ ਬੇਟੀ ਨੇ ਲਿਖਿਆ ਜਿਹੜੇ ਗੁਰੂ ਸਾਹਿਬ ਦੇ ਸਾਹਜਾਨਾਂ ਦੀ ਉਸਤਤ ਵਿੱਚ ਤੋ ਦੋਨੋਂ ਗੀਤ ਮੈਂ ਉਹਨਾਂ ਨੂੰ ਬੇਨਤੀ ਕੀਤੀ ਤੁਸੀਂ ਉਹ ਅਲਾਗੇ ਦੱਸੀ ਜੀ ਨਕਿਆ ਮੈਂ ਨਹੀਂ ਗਾਉਣਾ ਪਰ ਮੈਂ ਉਹਨਾਂ ਨੂੰ ਮਜਬੂਰ ਕੀਤਾ ਇਸ ਕਰਕੇ ਮੈਂ ਸੁਣਦਾ ਜੱਸੀ ਨਹੀਂ ਕਸੂਰਵਾਰ ਇਸ ਗੁਰੂਵਾਰ ਮੈਂ ਆ ਮੈਂ ਇਸ ਕਰਕੇ ਵੀ ਬੇਨਤੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ ਕਿਉਂਕਿ ਜਦੋਂ ਵੀ ਕੋਈ ਅਸੀਂ ਗੱਲ ਹੁੰਦੀ ਹੈ ਕੋਈ ਕਿਸੇ ਦੇ ਪੱਖ ਵਿੱਚ ਬੋਲਦਾ ਹੈ ਕੋਈ ਕਿਸੇ ਦੇ ਵਿਰੋਧ ਵਿੱਚ ਬੋਲ ਕਰ ਮੈਨੂੰ ਦੁੱਖ ਇਸ ਗੱਲ ਦਾ ਹੋਇਆ ਕਿ ਸਿੰਘ ਸਾਹਿਬ ਦੇ ਰਤਬੇ ਨੂੰ ਛੋਟਾ ਕੀਤਾ ਜਾ ਰਿਹਾ ਹੈ ਬਹੁਤ ਸਾਰੇ ਲੋਕ ਜਿਹੜੇ ਉਹ ਬੜੇ ਮੰਦੀ ਸ਼ਬਦ ਬੋਲਦੇ ਹਨ ਸਭ ਨੂੰ ਹੱਕ ਹੈ ਬੋਲਣ ਦਾ ਅਰੇ ਨਾ ਮੰਦਾ ਨਾ ਬੋਲੋ ਕੀ ਝੂਠ ਲਕੀ ਸਿੰਘ ਸਾਹਿਬ ਦਾ ਮੈਂ ਫੇਰ ਬੇਨਤੀ ਕਰਾਂਗਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਕੁਲਦੀਪ ਸਿੰਘ ਗੱਜੂ ਉਹਨਾਂ ਨੇ ਕੁਝ ਵੀ ਐਸਾ ਨਹੀਂ ਕਿਹਾ ਕਿ ਜਿਸ ਦਿਨ ਅਸੀਂ ਉਹਨਾਂ ਨੂੰ ਕਿਸੇ ਤਰ੍ਹਾਂ ਦੇ ਅਪਸ਼ਕ ਬੁਲੀ ਉਹਨਾਂ ਨੇ ਜਿਹੜੀ ਗੱਲ ਆ ਕੀ ਉਹ ਸਿੱਖ ਰਹਿਤ ਮਰਜ਼ਾਦਾ ਅਨੁਸਾਰ ਕਹੀ ਹੈ ਜਦੋਂ ਕੋਈ ਆਪਣੀ ਰਚਨਾ ਗੁੰਦਾ ਹੈ ਉਸ ਨੂੰ ਅਸੀਂ ਗੁਰੂ ਬਾਣੀ ਨਹੀਂ ਕਹਿ ਸਕਦੇ ਪੜਤ ਬਾਣੀ ਨਹੀਂ ਕਹਿ ਸਕਦੇ ਕੋਈ ਨਹੀਂ ਅਧਿਲੀਖ ਹੋਈ ਜਿਹੜੀ ਹੈ ਨਾ ਗੁਰੂ ਸਤਤ ਵਿੱਚ ਜਿਹੜੀ ਜੋ ਵੀ ਲਿਖਿਆ ਉਹਨਾਂ ਨੇ ਉਸ ਨੂੰ ਅਸੀਂ ਕਵਤਾ ਕਹਿ ਦਿੰਦੇ ਹਾਂ ਉਸ ਨੂੰ ਅਸੀਂ ਗੀਤ ਕਹਿ ਦਿੰਦੇ ਹਾਂ ਸ੍ਰਜਸੀ ਜੀ ਨੇ ਦੋ ਗੀਤ ਗਾਏ ਸੀਗੇ ਗੁਰੂ ਸਤਤ ਵਿੱਚ ਗੁਰੂ ਸਾਹਿਬ ਜੀ ਮਹਿਮਨ ਗੱਛ ਗੁਰਬਾਣੀ ਨਹੀਂ ਹੈ ਇੱਕ ਵਕਤ ਸੀ ਜਦੋਂ ਗੁਰਬਾਣੀ ਦੀ ਤਰਜ਼ ਤੇ ਗੁਰਬਾਣੀ ਵਾਂਗੂ ਲੋਕ ਜਿਹੜੇ ਸੀ ਕਹਿੰਦਾ ਉਹ ਗੀਤ ਲਿਖਣ ਲੱਗ ਪਏ ਕਵਤਾ ਲਿਖਣ ਲੱਗ ਪਏ ਸੋ ਤੱਕ ਕਿ ਗੁਰੂ ਨਾਨਕ ਸਾਹਿਬ ਦਾ ਨਾਮ ਵਰਤਣ ਲੱਗ ਪਏ ਤਾਂ ਹੀ ਤਾਂ ਗੁਰੂ ਸਾਹਿਬ ਨੇ ਫਿਰ ਉਸ ਵਿੱਚ ਲਿਖਦਾਇਤ ਕੀਤੀ ਸੀ ਕਿ ਉਹ ਬਾਣੀ ਕੱਚੀ ਹੈ ਉਸ ਤੋਂ ਸੁਚੇਤ ਹੋ ਕੇ ਪੜ੍ਹਨਾ ਹੈ ਠੀਕ ਹੈ ਜੀ ਸੋ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਕਿਸੇ ਨੂੰ ਵੀ ਮੰਦਾ ਚੰਗਾ ਨਾ ਕਹੋ ਜੇ ਕੋਈ ਕਿਸ ਗੁਰਵਾਨੇ ਜੇ ਕੋਈ ਕਸੂਰ ਹੋਾਰਾ ਤਾਂ ਮੈਂ ਹਾਂ ਕਿਉਂਕਿ ਜੱਸੀ ਨੂੰ ਮੈਂ ਮਜਬੂਰ ਕੀਤਾ ਗਉਣ ਵਾਸਤੇ ਜੇ ਕੋਈ ਸਜ਼ਾ ਬਣਦੀ ਹੈ ਮੈਨੂੰ ਤੁਸੀਂ ਸਜ਼ਾ ਦਿਓ ਮੈਂ ਸਜ਼ਾ ਭੁਗਤਣ ਨੂੰ ਤਿਆਰ ਹਾਂ ਮੈਨੂੰ ਇਹ ਪਤਾ ਜੇ ਤੁਸੀਂ ਮੈਨੂੰ ਪਿਆਰ ਕਰਦੇ ਲੋ ਤੁਸੀਂ ਮੈਨੂੰ ਬਹੁਤ ਸਾਰਾ ਪਿਆਰ ਕਰਦੇ ਹੋ ਜੇ ਮੈਨੂੰ ਸਦਾ ਦੇਵੋਗੇ ਤਾਂ ਉਸ ਨੂੰ ਮੈਂ ਪਿਆਰ ਵਿੱਚ ਹੀ ਲਵਾਗਾ ਜੇ ਬਣਦੀ ਹੈ ਕੋਈ ਸਹਰਤ ਜ਼ਰੂਰ ਬਣਾ ਦਿਓ ਪਰ ਕਿਸੇ ਨੇ ਮਨ ਦਾ ਚੰਗਾ ਨਾ ਕਹੋ ਆਓ ਮੈਂ ਇੱਕ ਬੱਚੀ ਹੈ ਜਿਸ ਨੇ ਮੀਡੀਆ ਦੇ ਵਿੱਚ ਕਿਹਾ ਮੈਨੂੰ ਕੁਝ ਅਹਿਸਾਸ ਕਰਾਉਣ ਦੀ ਕੋਸ਼ਿਸ਼ ਕੀਤੀ ਕਿ ਭਾਈ ਹਰਜਿੰਦਰ ਸਿੰਘ ਨੇ ਇਸ ਤਰ੍ਹਾਂ ਕੀਤਾ ਉਹ ਸਿਆਣਾ ਕੀਰਤਨੀਆ ਇਹ ਕੀਰਤਨੀਆ ਉਹ ਕੀਰਤਨੀਆ ਮੈਂ ਤਾਂ ਕਦੇ ਵੀ ਆਪਣੇ ਆਪ ਨੂੰ ਸਿਆਣਾ ਕੀਰਤਨੀ ਨਹੀਂ ਕਿਹਾ ਨਾ ਮੈਂ ਕੋਈ ਵੱਡਾ ਹਾਂ ਮੈਂ ਤੇ ਸਧਾਰਨ ਜਿਆ ਕੀਰਤਨੀ ਆ ਤਾਂ ਉਸ ਬੱਚੀ ਨੇ ਮੈਨੂੰ ਵੇਂਦੀ ਕਰਾਂਗੇ ਬੇਟਾ ਜੇ ਤੁਹਾਨੂੰ ਵਾਕਿਆ ਹੀ ਪੰਜਾਬ ਦਾ ਦਰਦ ਹੈ ਪੰਜਾਬ ਦਾ ਦਰਦ ਹੈ ਤੇ ਆਓ ਮਿਲ ਕੇ ਆਪਣਾ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਪੰਜਾਬ ਦੀ ਬਿਖਰੀ ਹੋਈ ਜਿਹੜੀ ਸ਼ਕਤੀ ਹੈ ਉਸ ਨੂੰ ਇਕੱਠਿਆਂ ਕਰਨ ਦੀ ਕੋਸ਼ਿਸ਼ ਕਰਕੇ ਐਵੇਂ ਨਿੱਕੇ ਨਿੱਕੇ ਗੱਲਾਂ ਦੇ ਮੁੱਦੇ ਬਣਾ ਕੇ ਆਪਣੇ ਚੈਨਲ ਨੂੰ ਨਾ ਚਲਾਈਏ ਚੈਨਲ ਚਲਾਓ ਚੰਗੀ ਗੱਲ ਹੈ ਇਨਕਮ ਦਾ ਜਸਾਦਨਾ ਹੈ ਔਰ ਐਸਾ ਨਾ ਕਰੋ ਜਿਸ ਦੇ ਨਾਲ ਕਿਸੇ ਦੀ ਸ਼ਖਸੀਅਤ ਨੂੰ ਝੋਟ ਲੱਗੀ ਖਾਸ ਕਰਕੇ ਵੱਡੇ ਰੁਤਬੇ ਵਾਲੇ ਵੱਡੀਆਂ ਪਦਵੀਆਂ ਵਾਲੇ ਤਖਤ ਸਹਿਬਾਨ ਬਹੁਤ ਉੱਚੇ ਹਨ ਸਰਵੋਚ ਹਨ ਔਰ ਉਹਨਾਂ ਤਖਤਾਂ ਦੀ ਸੇਵਾ ਕਰਨ ਵਾਲੇ ਸਾਡੇ ਲਈ ਮੇਰੇ ਲਈ ਖਾਸ ਕਰਕੇ ਮੈਂ ਦੀ કહਾ ਬਹੁਤ ਉੱਚੀਆਂ ਪਦਵੀਆਂ ਹਨ ਮੈਂ ਉਹਨਾਂ ਸਭ ਨਾਲ ਸਤਿਕਾਰ ਕਰਦਾ ਇਸ ਕਰਕੇ ਮੈਂ ਉਸ ਵੱਜੀ ਨੂੰ ਵੀ ਬੇਨਤੀ ਕਰਾਂਗਾ ਹੋਰ ਵੀ ਜਿਹੜੇ ਚੈਨਲ ਤੇ ਬੋਲ ਰਹੇ ਉਹਨਾਂ ਨੂੰ ਵੀ ਮੈਂ ਬੇਨਤੀ ਕਰਾਂਗਾ ਜੇ ਵਾਕਈ ਤੁਸੀਂ ਦਿਲ ਦਰਦ ਰੱਖਦੇ ਆਓ ਮਿਲ ਕੇ ਆਪਣਾ ਪੰਜਾਬ ਦੀ ਤਸਵੀਰ ਤੇ ਤੇ ਪੰਜਾਬ ਦੀ ਤਕਦੀਰ ਤੇ ਕੋਈ ਮਿਲ ਕੇ ਕੋਈ ਸਾਂਝਾ ਜਿਹਾ ਫੈਸਲਾ ਲਈਏ ਜਿਸ ਦੇ ਨਾਲ ਸਾਡਾ ਉਹ ਪੰਜਾਬ ਫਿਰ ਉਹਨਾਂ ਲਈ ਹਾਂ ਤੇ ਆਵੇ ਠੀਕ ਹੈ ਜੀ ਮੇਰੀ ਕਹੀ ਹੋਈ ਬੇਨਤੀ ਨੂੰ ਪ੍ਰਵਾਨ ਕਰਿਓ ਆਪਾਂ ਇਹਨਾਂ ਗੱਲਾਂ ਤੋਂ ਉੱਪਰ ਉਠੀਏ ਸਾਡੀਆਂ ਜ਼ਰੂਰਤਾਂ ਕੁਝ ਹੋਰ ਹਨ ਅਸੀਂ ਕਰ ਕੁਝ ਹੋਰ ਰਹੇ ਹਾਂ ਕਰਿਏ ਉਹ ਜਸ ਦੇ ਨਾਲ ਕੁਝ ਕਿਸੇ ਦਸਵਾੜਿਆ ਜਾਵੇ ਕਿਸੇ ਨੂੰ ਕੁਸ਼ ਰਾਹਤ ਮਿਲੇ ਪ੍ਰੇਮ ਦੀ ਦੁਨੀਆ ਦੇ ਵਿੱਚ ਰਹੀਏ ਨਫਰਤ ਦੀ ਦੁਨੀਆ ਤੋਂ ਬਚ ਕੇ ਰਹੀਏ ਠੀਕ ਹੈ ਜੀ ਬੋਲ ਚੁਕਲੀ ਖਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕਦੀ ਵੀ ਧਾਰਮਿਕ ਜਾਂ ਰਾਜਨੀਤਿਕ ਮੁੱਦਿਆਂ ਤੇ ਕਦੀ ਨਹੀਂ ਬੋਲਦਾ ਕਿਉਂਕਿ ਉਹਦੇ ਵਿੱਚ ਬਹੁਤ ਸਾਰੇ ਅਲੱਗ-ਅਲੱਗ ਵਿਚਾਰ ਹੁੰਦੇ ਨੇ ਹਰੇਕ ਦੀ ਆਪਣੀ-ਆਪਣੀ ਰਾਏ ਹੁੰਦੀ ਹੈ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਉਹਨਾਂ ਦੀ ਵੀਡੀਓ ਜਦੋਂ ਮੈਂ ਦੇਖੀ ਤੇ ਮੈਨੂੰ ਲੱਗਿਆ ਕਿ ਮੈਨੂੰ ਵੀ ਬੋਲਣਾ ਚਾਹੀਦਾ ਭਾਈ ਸਾਹਿਬ ਦਾ ਮੈਂ ਧੰਨਵਾਦ ਕਰਦਾ ਭਾਈ ਸਾਹਿਬ ਨੇ ਸਾਰੀ ਗੱਲ ਆਪਣੇ ਤੇ ਲੈ ਲਈ ਇਹ ਉਹਨਾਂ ਦਾ ਵੱਡਾ ਪਾਣਾ ਤੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਉਹ ਇੰਨਾ ਉਪਰਾਲਾ ਕਰ ਰਹੇ ਐ ਨੇ ਬਿਜ਼ੀ ਹੋਣ ਦੇ ਬਾਵਜੂਦ ਵੀ ਇੰਨਾ ਵੱਡਾ ਉਪਰਾਲਾ ਕਰ ਰਹੇ ਐ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਐ ਕਿਸੇ ਵੀ ਹਰ ਹਿੱਲੇ ਵਸੀਲੇ ਉਹ ਲੋਕਾਂ ਨੂੰ ਜੋੜਨਾ ਚਾਹ ਰਹੇ ਐ ਦੂਸਰਾ ਮੈਂ ਤਾਂ ਬੋਲਣਾ ਚਾਹ ਰਿਹਾ ਕਿ ਇਹ ਮਸਲਾ ਜਿਹੜਾ ਇਹ ਸਾਡੇ ਸਰਵ ਸਥਾਨ ਅਕਾਲ ਤਖਤ ਸਾਹਿਬ ਦੇ ਨਾਲ ਜੁੜਿਆ ਹੋਇਆ ਉੱਥੋਂ ਦੇ ਜਹੇਦਾਰ ਸਾਹਿਬ ਜਿਹੜੇ ਵੀ ਕਿਉਂਕਿ ਅਕਾਲ ਤਖਤ ਸਾਹਿਬ ਤੇ ਕੋਈ ਵੀ ਜਦੋਂ ਅਹੁਦੇਦਾਰ ਹੋਏਗਾ ਤੇ ਉਹਦੀ ਸਾਨੂੰ ਇੱਜ਼ਤ ਕਰਨੀ ਪਵੇਗੀ ਕਿਉਂਕਿ ਸਾਡੇ ਕੋਲ ਸਥਾਨ ਹੀ ਇੱਕ ਹੈ ਸਾਡੇ ਕੋਲ ਦੂਸਰਾ ਕੋਈ ਸਥਾਨ ਹੀ ਨਹੀਂ ਹੈਗਾ ਤੇ ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ ਉਹਨਾਂ ਨੇ ਜੋ ਵੀ ਬੋਲਿਆ ਮਰਜ਼ਿਆਦਾ ਅਨਸਾਰ ਜੋ ਬੋਲਿਆ ਮਰਜ਼ਿਆਦਾ ਵਾਸਤੇ ਬੋਲਿਆ ਉਹਦੇ ਬਾਰੇ ਅਸੀਂ ਡਿਸਕਸ ਕਰਾਂਗੇ ਪਰ ਮੈਂ ਲੋਕਾਂ ਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਭਾਈ ਸਾਹਿਬ ਨੇ ਵੀ ਇਹ ਬੇਨਤੀ ਕੀਤੀ ਕਿ ਤੁਸੀਂ ਉਹਨਾਂ ਨੂੰ ਮਾੜਾ ਚੰਗਾ ਨਾ ਕਹੋ ਕਿਸੇ ਨੂੰ ਜਹਦਰ ਸਾਹਿਬ ਨੂੰ ਤੇ ਆਪਾਂ ਮਾੜਾ ਚੰਗਾ ਕਹਿਣਾ ਹੀ ਨਹੀਂ ਕਿਉਂਕਿ ਆਪਾਂ ਆਪਣੇ ਘਰ 'ਚ ਲੜਾਈ ਨਹੀਂ ਪਾਉਣੀ ਜੇ ਆਪਾਂ ਆਪਣੇ ਘਰ 'ਚ ਲੜਾਈ ਪਾ ਲਈ ਤਾਂ ਜਿਹੜੇ ਵੈਰੀ ਪਹਿਲਾਂ ਹੀ ਅੱਖਾਂ ਟੰਡ ਕੇ ਬੈਠੇ ਹੋਏ ਆ ਡੇਰਿਆਂ ਵਾਲੇ ਕਬਰਾਂ ਵਾਲੇ ਇੱਧਰ ਉੱਧਰ ਸਾਰੇ ਜਿਹੜੇ ਜਿਹੜੇ ਲੋਕ ਚਾਹੁੰਦੇ ਆ ਕਿ ਸਿੱਖੀ ਦਾ ਪ੍ਰਚਾਰ ਨਾ ਹੋਵੇ ਕਿਸੇ ਤਰੀਕੇ ਨਾਲ ਤੋੜਨਾ ਚਾਹੁੰਦੇ ਸਾਡੇ ਬੱਚਿਆਂ ਨੂੰ ਉਹਨਾਂ ਨੂੰ ਹੋਰ ਸ਼ਹਿ ਮਿਲੇਗੀ ਸੋ ਮੇਰੀ ਬੇਨਤੀ ਹੈ ਕਿ ਆਪਾਂ ਆਪਣੇ ਘਰਚ ਲੜਾਈ ਨਾ ਪਾਈਏ ਜੈਸਦਾ ਸਭ ਜੋ ਵੀ ਹੁਕਮ ਕਰਨਗੇ ਆਪਾਂ ਉੱਥੇ ਉਹਨਾਂ ਵਾਸਤੇ ਹਾਜ਼ਰ ਹਮੇਸ਼ਾ ਔਰ ਦੂਸਰਾ ਕੁਝ ਲੋਕਾਂ ਦੇ ਜਿਹੜੇ ਕਮੈਂਟ ਨੇ ਉਹ ਭਾਵੇਂ ਮੇਰੀ ਫੇਵਰ ਚ ਕਮੈਂਟ ਨੇ ਪਰ ਕੋਈ ਕੋਈ ਕਮੈਂਟ ਜਿਹੜੇ ਆ ਮੇਰੀ ਫੇਵਰ ਚ ਹੋਣ ਦੇ ਬਾਵਜੂਦ ਵੀ ਮੈਨੂੰ ਅੱਛੇ ਨਹੀਂ ਲੱਗੇ ਜਿਵੇਂ ਇੱਕ ਭਾਈ ਸਾਬ ਨੇ ਲਿਖਿਆ ਕਿ ਜੱਸੀ ਨੂੰ ਰੋਕੋਗੇ ਤੇ ਉਹ ਚਰਚ ਚਲਾ ਜਾਏਗਾ ਮੈਂ ਕਿਸੇ ਧਰਮ ਦੇ ਖਿਲਾਫ ਨਹੀਂ ਪਰ ਮੈਂ ਇੱਕ ਗੱਲ ਦੱਸਣਾ ਚਾਹਨਾ ਕਿ ਮੈਂ ਪੰਜਾਬ ਦੇ ਵਿੱਚ ਉੱਥੇ ਪੈਦਾ ਹੋਇਆ ਜਿੱਥੇ ਗੁਰੂ ਨਾਨਕ ਸਾਹਿਬ ਨੇ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨੇ ਗੁਰੂ ਰਾਮਦਾਸ ਮਹਾਰਾਜ ਦਾ ਸਥਾਨ ਹੈ ਔਰ ਸਾਡਾ ਇੰਨਾ ਵੱਡਾ ਇਤਿਹਾਸ ਇੰਨਾ ਵੱਡਾ ਖਜ਼ਾਨਾ ਹੈ ਤੇ ਮੈਂ ਉਹ ਛੱਡ ਕੇ ਤੇ ਹੋਰ ਧਰਮਾਂ ਦੇ ਪਿੱਛੇ ਤੁਰਿਆ ਫਿਰਾਂ ਜਾਂ ਮੈਂ ਇੱਧਰ ਉੱਧਰ ਹੋਰ ਦਰਾਂ ਦੇ ਉੱਤੇ ਭਟਕਦਾ ਫਿਰਾਂ ਮੇਰੀ ਬਦਕਿਸਮਤੀ ਹੈ ਮੈਨੂੰ ਸੱਚੇ ਬਾਦਸ਼ਾਹ ਨੇ ਇੰਨੀ ਸਮਝ ਦਿੱਤੀ ਹੋਈ ਹੈ ਇੰਨੀ ਪਕਾਈ ਦਿੱਤੀ ਹੋਈ ਹੈ ਕਿ ਮੈਂ ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਹੀ ਜੁੜਿਆ ਰ੍ਹਾਂਵਾਂਗਾ ਭਾਵੇਂ ਮੇਰੇ ਕੋਈ ਹਜ਼ਾਰਾਂ ਲੱਖਾਂ ਟੋਟੇ ਕਰਦੇ ਮੇਰੇ ਸਰੀਰ ਦੇ ਮੈਂ ਤਾਂ ਵੀ ਇਸ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਇੱਧਰ ਉੱਧਰ ਨਹੀਂ ਜਾਵਾਂਗਾ ਪਟਕਾਂਗਾ ਨਹੀਂ ਇੱਕ ਕਾਰ ਪਿੱਛੇ ਜਾਂ ਮੈਂ ਇੱਕ ਘਰ ਪਿੱਛੇ ਜਾਂ ਮੈਂ ਇੱਕ ਗਾਣੇ ਨੂੰ ਪਪੂਲਰ ਕਰਨ ਵਾਸਤੇ ਸ਼ੋਹਰਤ ਬੁਲੰਦੀਆਂ ਪੈਸਿਆਂ ਦੇ ਪਿੱਛੇ ਚਮਤਕਾਰਾਂ ਦੇ ਪਿੱਛੇ ਮੈਂ ਕਦੀ ਵੀ ਗੁਰੂ ਗ੍ਰੰਥ ਸਾਹਿਬ ਨੂੰ ਛੱਡਣ ਵਾਲਾ ਨਹੀਂ ਹਾਂ ਸੱਚੇ ਪਾਤਸ਼ਾਹ ਕਿਰਪਾ ਕਰਕੇ ਰੱਖਣ ਔਰ ਦੂਸਰਾ ਇੱਕ ਹੋਰ ਕਮੈਂਟ ਆਇਆ ਕਿਸੇ ਨੇ ਮੈਨੂੰ ਕਮੈਂਟ ਕੀਤਾ ਕਿ ਜੱਸੀ ਤੂੰ ਕਬਰਾਂ ਦੇ ਪਿੱਛੇ ਬੋਲ ਕੇ ਕੀ ਮੁੱਲ ਪਿਆ ਤੇਰਾ ਮੈਂ ਉਹਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਮੁੱਲ ਪਾਉਣ ਵਾਸਤੇ ਕਬਰਾਂ ਦੇ ਪਿੱਛੇ ਨਹੀਂ ਬੋਲਦਾ ਕਿਉਂਕਿ ਮੈਨੂੰ ਇਸ ਅਮੀਰ ਖਜ਼ਾਨੇ ਦੀ ਪਹਿਚਾਨ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਪਹਿਚਾਨ ਹੈ ਸਿੱਖੀ ਇਤਿਹਾਸ ਦੀ ਪਹਿਚਾਨ ਹੈ ਕਿਰਦਾਰ ਦੀ ਪਹਿਚਾਨ ਹੈ ਮੁਹੱਬਤ ਪਿਆਰ ਦੀ ਪਹਿਚਾਣਾ ਤਾਂ ਕਰਕੇ ਮੈਂ ਉਹਨਾਂ ਕਬਰਾਂ ਦੇ ਖਿਲਾਫ ਬੋਲਦਾ ਕਿਉਂਕਿ ਉੱਥੇ ਕੁਝ ਵੀ ਨਹੀਂ ਹੈ ਉਹਨਾਂ ਦਾ ਕੋਈ ਇਤਿਹਾਸ ਨਹੀਂ ਹੈ ਉਹਨਾਂ ਦਾ ਕੋਈ ਵੀ ਵਜੂਦ ਨਹੀਂ ਹੈ ਸਾਡੇ ਕੋਲ ਐਡਾ ਵੱਡਾ ਖਜ਼ਾਨਾ ਆ ਮੈਂ ਆਪਣਾ ਤੇ ਮੁੱਲ ਕੀ ਪਾਉਣਾ ਮੈਂ ਇਹ ਜਾਣਦਾ ਹਾਂ ਕਿ ਗੁਰੂ ਗ੍ਰੰਥ ਸਾਹਿਬਾਰੇ ਦਾ ਮੁੱਲ ਹੈ ਜਦੋਂ ਅਸੀਂ ਉਹਨਾਂ ਦੇ ਪਿੱਛੇ ਤੁਰਦੇ ਹਾਂ ਜਦੋਂ ਉਹਨਾਂ ਦੇ ਪਿੱਛੇ ਲੱਗਦੇ ਹਾਂ ਉਸ ਪਾਸੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਜਦੋਂ ਗੁਰਨਾਨਕ ਸਾਹਿਬ ਦੀ ਬਾਣੀ ਵੜਨ ਦੀ ਕੋਸ਼ਿਸ਼ ਕਰਦੇ ਆ ਕਿ ਨਵਾਂ ਖੰਡਾ ਵਿੱਚ ਜਾਣੀਏ ਨਾਲ ਚੱਲੇ ਸਭ ਕੋਈ ਚੰਗਾ ਨਾ ਔਰ ਖਾਈ ਕੇ ਜਸਕੀਰਤ ਜਗਲੇ ਜੇ ਇਸ ਨਦਰ ਨਾ ਵੀ ਤਾਂ ਬਾਤ ਨਾ ਪਿੱਛੇ ਕਿ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿ ਮਾਨਸ ਕੀ ਜਾਤ ਸਭੈ ਇੱਕ ਹੈ ਪਹਿਚਾਨੋ ਤੇ ਮੁੱਲ ਇਸ ਚੀਜ਼ ਦਾ ਹੈ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ ਮੁੱਲ ਇਸ ਚੀਜ਼ ਦਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮੁੱਲ ਸਾਡਾ ਤਾਂ ਕੀ ਮੁੱਲ ਪੈਣਾ ਸਾਡਾ ਸੋ ਮੇਰੀ ਬੇਨਤੀ ਇਹ ਹੀ ਹੈ ਕਿ ਮੇਰੇ ਕੋਲ ਬਹੁਤ ਵੱਡਾ ਖਜ਼ਾਨਾ ਹੈ ਮੈਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ ਸਾਰੇ ਆਪਾਂ ਇਕੱਠੇ ਹੋਈਏ ਸਾਡੇ ਕੋਲ ਇਹ ਜਿਹੜਾ ਖਜ਼ਾਨਾ ਹੈ ਇਹ ਲੋਕਾਂ ਤੱਕ ਲੈ ਕੇ ਜਾਈਏ ਲੋਕੀ ਇਸ ਨੂੰ ਜਾਨਣਾ ਚਾਹੁੰਦੇ ਨੇ ਚਾਹੇ ਕੋਈ ਹਿੰਦੂ ਹੈ ਕੋਈ ਸਿੱਖ ਹੈ ਕੋਈ ਮੁਸਲਮਾਨ ਹੈ ਕੋਈ ਇਸਾਈ ਹੈ ਕੋਈ ਜੈਨੀ ਹੈ ਕੋਈ ਬੋਧੀ ਹੈ ਸਾਰੇ ਲੋਕ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਅੱਖਾਂ ਟੱਡ ਕੇ ਬੈਠੇ ਹੋਏ ਆ ਉਹ ਨੀਜਾ ਲਾ ਕੇ ਬੈਠੇ ਹੋਏ ਆ ਕਿ ਅਸੀਂ ਕਿਸੇ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸ਼ਰਨ ਚਾ ਜਾਈਏ ਤੇ ਆਉ ਕੋਸ਼ਿਸ਼ ਕਰੀਏ ਕਿ ਉਹਨਾਂ ਨੂੰ ਉਹਨਾਂ ਤੱਕ ਅਸੀਂ ਇਹ ਸੰਦੇਸ਼ ਪਹੁੰਚਾ ਦਈਏ ਸਾਡੀ ਇੰਨੀ ਔਕਾਤ ਨਹੀਂ ਕਿ ਅਸੀਂ ਉਹਨਾਂ ਨੂੰ ਉਪਦੇਸ਼ ਦੇ ਸਕੀਏ ਪਰ ਉਹਨਾਂ ਨੂੰ ਸੰਦੇਸ਼ ਪਹੁੰਚਾ ਦਈਏ ਕਿ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਐਡਾ ਵੱਡਾ ਅਮੀਰ ਖਜ਼ਾਨਾ ਹੈ ਤੇ ਇਹਦੇ ਵਿੱਚੋਂ ਤੁਸੀਂ ਵੀ ਆਪਣੀਆਂ ਝੋਲੀਆਂ ਭਰ ਸਕਦੇ ਹੋ ਚਾਹੇ ਉਹ ਸਪਿਰਚੁਅਲੀ ਹੋਣ ਚਾਹੇ ਉਹ ਮੈਂਟਲੀ ਹੋਣ ਚਾਹੇ ਉਹ ਸਾਈਕੋਲੋਜੀਕਲੀ ਹੋਣ ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਆਪਣੇ ਮਨ ਨੂੰ ਆਪਣੇ ਤਨ ਨੂੰ ਆਪਣੇ ਬਾਥ ਨੂੰ ਪਵਿੱਤਰ ਪਾਕ ਕਰ ਸਕਦੇ ਹੋ ਥੈਂਕ ਯੂ ਸੋ ਮਚ ਸਤਿ ਸ਼੍ਰੀ ਅਕਾਲ ਨਮਸਕਾਰ ਅਦਾਬ